ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹਦੀ ਪਤਨੀ ਅਕਾਲ ਚਲਾਣੇ ਕਰ ਗਈ ਸੀ, ਪਰ ਆਪਣੇ ਪਿੱਛੇ ਉਹਦੇ ਸੱਤ ਪੁੱਤਰ ਸਨ। ਕਹਿੰਦੇ ਉਹ ਮਨੁੱਖ ਆਪਣੇ ਸੱਤ ਪੁੱਤਰਾਂ ਦੇ ਨਾਲ ਇੱਕ ਸੇਠ ਦੇ ਘਰ ਕੰਮ ਕਰਨ ਲਈ ਜਾਇਆ ਕਰਦਾ ਸੀ। ਕਹਿੰਦੇ ਉਹਨਾਂ ਨੂੰ ਇਹ ਸੀ ਵੀ ਸੇਠ ਦੇ ਘਰ ਕੰਮ ਮਿਲ ਜਾਂਦਾ, ਰਾਤ ਨੂੰ ਜਾ ਕੇ ਤੇ ਢਿੱਡ ਭਰ ਕੇ ਤੇ ਸੋ ਜਾਈਦਾ। ਕਹਿੰਦੇ ਉਹ ਸੱਤੇ ਪੁੱਤਰਾਂ ਦੇ ਨਾਲ ਜਿਸ ਸੇਠ ਦੇ ਘਰ ਕੰਮ ਕਰਿਆ ਕਰਦਾ ਸੀ, ਕਹਿੰਦੇ ਉਹ ਉਹਨਾਂ ਨੂੰ ਜਦੋਂ ਸ਼ਾਮ ਨੂੰ ਕੰਮ ਹੋ ਜਾਂਦਾ ਤੇ ਪੈਸੇ ਨਾ ਦਿਆ ਕਰਦਾ। ਉਸ ਨੂੰ ਥੋੜ੍ਹੀ ਜਿਹੀ ਕਣਕ ਦੇ ਕੇ ਤੇ ਸਭ ਨੂੰ ਵਾਰੀ-ਵਾਰੀ ਸੱਤਾਂ ਸਭ ਦੀ ਝੋਲੀਆਂ 'ਚ ਥੋੜ੍ਹੀ-ਥੋੜ੍ਹੀ ਕਣਕ ਪਾ ਦਿਆ ਕਰਦਾ। ਕਹਿੰਦੇ ਉਹ ਕਣਕ ਲੈ ਕੇ ਘਰ ਆ ਜਾਇਆ ਕਰਦੇ, ਆਪਣੀ ਆਪਣੀ ਕਣਕ ਵੀ ਆਪਣੇ ਆਪਣੇ ਚੁੱਲ੍ਹੇ 'ਤੇ ਬਣਾ ਖਾ ਪੀ ਤੇ ਸੋ ਜਾਇਆ ਕਰਦੇ। ਸਵੇਰੇ ਵੀ ਉਸੇ 'ਚੋਂ ਖਾ ਤੇ ਚਲੇ ਜਾਇਆ ਕਰਦੇ। ਉਹਨਾਂ ਦਾ ਉਸ ਕਣਕ ਦੇ ਨਾਲ ਚੰਗੀ ਤਰ੍ਹਾਂ ਢਿੱਡ ਵੀ ਨਹੀਂ ਸੀ ਭਰਦਾ, ਪਰ ਕਦੇ ਹਿੰਮਤ ਨਹੀਂ ਸੀ ਹੋਈ ਕਿ ਸੇਠ ਨੂੰ ਆਖ ਸਕਣ ਵੀ ਹੋਰ ਕਣਕ ਚਾਹੀਦੀ ਹੈ। ਕਹਿੰਦੇ ਨਾਲ ਦੇ ਘਰ ਨਾ ਇੱਕ ਬਜ਼ੁਰਗ ਮਾਈ ਰਿਹਾ ਕਰਦੀ ਸੀ, ਉਹ ਬੜੀ ਜ਼ਿਆਦਾ ਸਿਆਣੀ ਸੀ। ਉਹ ਇੱਕ ਦਿਨ ਉਸ ਦੇ ਕੋਲ ਆਈ, ਕਹਿਣ ਲੱਗੀ, ਭਰਾਵਾ ਤੇਰੇ ਸੱਤ ਪੁੱਤਰ ਨੇ, ਤੂੰ ਸ਼ਾਮ ਨੂੰ ਜਦੋਂ ਘਰ ਥੱਕਿਆ ਹਾਰਾ ਆਉਣਾ, ਆ ਕੇ ਆਪ ਕੰਮ ਕਰਦੇ ਹੋ, ਤੁਹਾਡਾ ਢਿੱਡ ਵੀ ਨਹੀਂ ਭਰਦਾ। ਐਵੇਂ ਕਰੋ, ਆਪਣੇ ਵੱਡੇ ਪੁੱਤਰ ਦਾ ਵਿਆਹ ਕਰ ਲਓ, ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਕਹਿਣ ਲੱਗਾ, ਮਾਈ ਮੈਂ ਵੱਡੇ ਪੁੱਤਰ ਦਾ ਵਿਆਹ ਤੇ ਕਦੋਂ ਦਾ ਕਰ ਚੁੱਕਿਆ ਵਾਂ, ਪਰ ਅਜੇ ਤੱਕ ਨੂੰਹ ਘਰ ਨਹੀਂ ਲਿਆਂਦੀ। ਵੀ ਅਸੀਂ ਤਾਂ ਗਰੀਬੀ 'ਚ ਦਿਨ ਕੱਟ ਲਏ ਨੇ, ਉਹ ਗਰੀਬੀ 'ਚ ਦਿਨ ਕੱਟ ਸਕੇਗੀ? ਉਹਨੇ ਕਿਹਾ, ਕੋਈ ਨਾ, ਤੁਸੀਂ ਆਪਣੀ ਪੁੱਤਰ ਨੂੰ ਘੱਲੋ ਤੇ ਨੂੰਹ ਨੂੰ ਘਰ ਲੈ ਕੇ ਆਵੇ। ਕਹਿਣ ਲੱਗਾ, ਮਾਈ ਉਹ ਤੇ ਤਨ ਢੱਕਣ ਲਈ ਕੱਪੜੇ ਵੀ ਨਹੀਂ ਹੈਗੇ। ਕਹਿੰਦੀ, ਕੋਈ ਨਾ, ਮੇਰੇ ਪੁੱਤਰ ਦੇ ਪਾ ਜੇ ਤੇ ਨੂੰਹ ਨੂੰ ਘਰ ਲੈ ਕੇ ਆਵੇ। ਅਗਲੀ ਸਵੇਰ ਹੋਈ, ਉਹਨੂੰ ਆਪਣੇ ਪੁੱਤਰ ਦੇ ਕੱਪੜੇ ਦਿੱਤੇ, ਝੋਲੇ 'ਚ ਕੁਝ ਸਮਾਨ ਦੇ ਕੇ ਤੇ ਉਹਦੇ ਸਹੁਰਿਆਂ ਵੱਲ ਤੋਰ ਦਿੱਤਾ। ਜਦੋਂ ਸਹੁਰਿਆਂ ਦੇ ਘਰ ਪਹੁੰਚਿਆ, ਦੋ ਚਾਰ ਦਿਨ ਉੱਥੇ ਰਿਹਾ, ਉਹਨਾਂ ਖਾਤਰਦਾਰੀ ਕੀਤੀ। ਦੋ ਚਾਰ ਦਿਨਾਂ ਬਾਅਦ ਆਪਣੇ ਨਗਰ ਨੂੰ ਆ ਗਿਆ। ਜਦੋਂ ਘਰ ਪਹੁੰਚਿਆ ਨਾ ਤਾਂ ਸਵੇਰ ਦਾ ਜਿਹੜਾ ਸਮਾਂ ਹੋ ਚੁੱਕਿਆ ਸੀ। ਕਹਿੰਦੇ ਉਹਨੇ ਸੋਚਿਆ ਵੀ ਹੁਣ ਇਹਨੂੰ ਘਰ ਕੀ ਲੈ ਕੇ ਜਾਵਾਂ। ਉਹਨੇ ਮਾਈ ਦੇ ਕੋਲ ਹੀ ਉਹਨੂੰ ਬਿਠਾ ਦਿੱਤਾ। ਉਹ ਮਾਈ ਦੇ ਕੋਲ ਬੈਠ ਗਈ। ਮਾਈ ਸੋਚਣ ਲੱਗੀ ਵੀ ਉਹ ਤਾਂ ਸ਼ਾਮ ਨੂੰ ਆਉਣਗੇ, ਇਹ ਵਿਚਾਰੀ ਇੱਥੇ ਬੈਠੀ ਕੀ ਕਰੇਗੀ। ਮਾਈ ਉਹਨੂੰ ਉਸਦੇ ਘਰ ਛੱਡ ਆਈ। ਜਦੋਂ ਘਰ ਛੱਡ ਕੇ ਆਈ ਤੇ ਉਹ ਕਹਿਣ ਲੱਗੀ, ਮਾਈ ਉਹ ਮੇਰਾ ਘਰ ਨਹੀਂ ਸੀ? ਉਹਨੇ ਕਿਹਾ, ਨਹੀਂ ਧੀਏ, ਇਹ ਤੇਰਾ ਘਰ ਹੈ। ਜਦੋਂ ਘਰ ਨੂੰ ਦੇਖਿਆ, ਟੁੱਟੀਆਂ ਕੰਧਾਂ, ਟੁੱਟੇ ਸਾਰੇ ਛੱਤ, ਅੰਦਰ ਗਈ, ਚੁੱਲ੍ਹੇ ਟੁੱਟੇ ਪਏ, ਮੰਜੇ ਬਿਸਤਰੇ ਟੁੱਟੇ ਪਏ। ਵੇਖ ਕੇ ਬੜਾ ਰੋਣ ਲੱਗ ਗਈ। ਰੋਂਦਿਆਂ ਰੋਂਦਿਆਂ ਨਾ ਜਿਵੇਂ ਕਹਿ ਲਓ ਵੀ ਉਹਨੂੰ ਕਈ ਸਮਾਂ, ਕਿੰਨਾ ਸਮਾਂ ਬੀਤ ਗਿਆ। ਫਿਰ ਆਪਣੇ ਆਪ ਨੂੰ ਕਹਿਣ ਲੱਗੀ ਵੀ ਇਹ ਤਾਂ ਮੇਰੀ ਕਿਸਮਤ ਹੈ, ਪਰ ਹਾਰ ਮੰਨਿਆ ਤਾਂ ਕੁਝ ਨਹੀਂ ਹੋਣਾ। ਉੱਠੀ ਮਾਈ ਦੇ ਘਰ ਗਈ, ਮਾਈ ਤੋਂ ਬੋਖਰ ਲੈ ਕੇ ਆਈ ਤੇ ਸਾਰੇ ਘਰ ਬੋਕਰ ਫੇਰ ਦਿੱਤੀ।
ਹੁਣ ਨਾ ਉਹਨੇ ਮਾਈ ਤੋਂ ਪੁੱਛਿਆ ਵੀ ਮਾਈ, ਇੱਥੇ ਮਿੱਟੀ ਕਿੱਥੇ ਮਿਲੇਗੀ? ਉਹਨੇ ਮਿੱਟੀ ਗੋਹੀ, ਜਿਹੜੇ ਕੰਧਾਂ ਟਿੱਬੇ ਜੋ ਵੀ ਟੁੱਟਿਆ ਪਿਆ ਸੀ ਉਹਨੂੰ ਚੰਗੀ ਤਰ੍ਹਾਂ ਜੋੜ ਉੱਥੇ ਉਹਨੇ ਮਿੱਟੀ ਲਾ ਦਿੱਤੀ, ਛੱਤ ਤੇ ਮਿੱਟੀ ਲਾਈ, ਜਿੰਨੀਆਂ ਚੁੱਲ੍ਹੇ ਚੌਂਕੇ ਬਣੇ ਸਨ ਸਾਰੇ ਢਾਹ ਇੱਕ ਨੂੰ ਚੰਗੀ ਤਰ੍ਹਾਂ ਲਿਪ ਪੋਚ ਦਿੱਤਾ। ਜਿੰਨੇ ਪਾਟੇ ਪੁਰਾਣੇ ਕੱਪੜੇ ਸਨ ਉਹਨਾਂ ਨੂੰ ਸਿਉਂ ਤਰਪੋ ਕੇ ਤੇ ਕਹਿੰਦੇ ਚੰਗੀ ਤਰ੍ਹਾਂ ਇੱਕ ਕਮਰੇ ਦੇ ਵਿੱਚ ਪਾਸੇ ਰੱਖ ਦਿੱਤਾ। ਜਦੋਂ ਸ਼ਾਮ ਨੂੰ ਸਾਰੇ ਜਣੇ ਘਰ ਆਏ ਤੇ ਉਹਦੇ ਸਹੁਰੇ ਨੇ ਦੇਖਿਆ ਵੀ ਸਾਰੀਆਂ ਜਿਹੜੀਆਂ ਚੁੱਲ੍ਹਾਂ ਟੁੱਟੀਆਂ ਪਈਆਂ ਨੇ। ਸਹੁਰਾ ਕਹਿਣ ਲੱਗਾ ਵੀ ਆਈ ਨੂੰ ਹਜੇ ਇੱਕ ਦਿਨ ਨਹੀਂ ਹੋਏ, ਇਹਨੇ ਤਾਂ ਸਾਡੀ ਚੁੱਲ੍ਹਾਂ ਹੀ ਢਾਹ ਦਿੱਤੀਆਂ ਨੇ, ਅੱਗੇ ਅੱਗੇ ਕੀ ਕਰੇਗੀ? ਉਹ ਕਹਿਣ ਲੱਗੀ, ਪਿਤਾ ਜੀ ਵੀ ਇਹ ਤਾਂ ਢਾਈਆਂ ਨੇ, ਅੱਜ ਤੋਂ ਤੁਹਾਡੇ ਸਾਰਿਆਂ ਦਾ ਪ੍ਰਸ਼ਾਦਾ ਪਾਣੀ ਮੈਂ ਬਣਾਇਆ ਕਰਾਂਗੀ। ਉਹਨੇ ਕਿਹਾ ਵੀ ਜੋ ਜੋ ਲੈ ਕੇ ਆਏ ਹੋ ਉਹ ਸਾਰਾ ਮੈਨੂੰ ਦੇ ਦਿਓ। ਉਹਨਾਂ ਸਾਰੀ ਜੋ ਜੋ ਕਣਕ ਲੈ ਕੇ ਆਏ ਸੀ ਉਹਨੂੰ ਦੇ ਦਿੱਤੀ। ਉਹਨੇ ਚੱਕੀ 'ਚ ਪਈ ਆਟਾ ਜਿਹੜਾ ਗੁੰਨਿਆ, ਸਭ ਨੂੰ ਰੋਟੀ ਦਿੱਤੀ। ਕਹਿਣ ਲੱਗੀ, ਪਿਤਾ ਜੀ ਜਿੰਨੀ ਤੁਸੀਂ ਕਣਕ ਲੈ ਕੇ ਆਉਂਦੇ ਹੋ ਨਾ, ਇਹਦੇ ਨਾਲ ਆਪਣਾ ਗੁਜ਼ਾਰਾ ਨਹੀਂ ਹੋਣਾ। ਕੱਲ੍ਹ ਜਾ ਕੇ ਸੇਠ ਨੂੰ ਕਹੋ ਵੀ ਸੇਠ, ਜਿੰਨੀ ਤੂੰ ਸਾਨੂੰ ਕਣਕ ਦੇਣਾ ਨਾ, ਸਾਨੂੰ ਇਹਦੀ ਤਿੰਨ ਗੁਣਾ ਚਾਹੀਦੀ। ਉਹਨਾਂ ਕਿਹਾ ਵੀ ਤੂੰ ਮਰਵਾਏਂਗੀ, ਸੇਠ ਨੂੰ ਕਿਵੇਂ ਕਹਿ ਸਕਦੇ ਹਾਂ ਵੀ ਤਿੰਨ ਗੁਣਾ ਕਣਕ ਚਾਹੀਦੀ? ਕਹਿੰਦੀ, ਪਿਤਾ ਜੀ ਜ਼ਿਆਦਾ ਤੋਂ ਜ਼ਿਆਦਾ ਕੀ ਹੋ ਜਾਏਗਾ ਵੀ ਕੰਮ ਤੋਂ ਹੀ ਕੱਢ ਦੇਗਾ, ਤੁਸੀਂ ਜਾਓ ਤੇ ਜਾ ਕੇ ਐਵੇਂ ਕਹੋ ਵੀ ਤਿੰਨ ਗੁਣਾ ਚਾਹੀਦੀ ਹੈ। ਉਹਨੇ ਕਿਹਾ ਠੀਕ ਹੈ। ਜਦੋਂ ਸ਼ਾਮ ਨੂੰ ਕਣਕ ਦੇਣ ਲੱਗਾ ਤੇ ਉਹਨੇ ਕਿਹਾ, ਸੇਠ ਵੀ ਹੁਣ ਨਾ ਮੇਰੀ ਘਰ ਨੂੰਹ ਵੀ ਆ ਗਈ ਹੈ, ਸਾਡਾ ਢਿੱਡ ਇੰਨੇ ਨਾਲ ਨਹੀਂ ਭਰਦਾ, ਤੂੰ ਸਾਨੂੰ ਜਿੰਨੀ ਕਣਕ ਦੇਣਾ ਉਹਦੀ ਤਿੰਨ ਗੁਣਾ ਦਿਆ ਕਰ। ਉਹਨੇ ਕਿਹਾ ਠੀਕ ਹੈ। ਉਹਨੇ ਬਿਨਾਂ ਸਵਾਲ ਜਵਾਬ ਕੀਤੇ ਵੀ ਇੰਨੇ ਸਸਤੇ 'ਚ ਮਜ਼ਦੂਰ ਕਿੱਥੋਂ ਲੱਭਣਗੇ, ਤਿੰਨ ਗੁਣਾ ਕਣਕ ਦੇਣੀ ਸ਼ੁਰੂ ਕਰ ਦਿੱਤੀ। ਹੁਣ ਨਾ ਉਹਨੇ ਘਰ ਉਵੇਂ ਲਿੰਬਿਆ ਪੋਚਿਆ ਕਰਨਾ, ਉਹ ਜਦੋਂ ਸ਼ਾਮ ਨੂੰ ਇੰਨਾ ਪਹੁੰਚਿਆ ਕਰਨਾ, ਪ੍ਰਸ਼ਾਦਾ ਪਾਣੀ ਦਿਆ ਕਰਨਾ, ਸਵੇਰੇ ਪ੍ਰਸ਼ਾਦਾ ਪਾਣੀ ਨਾਲ ਦਿਆ ਕਰਨਾ। ਹੁਣ ਨਾ ਕਾਫੀ ਸਮਾਂ ਬੀਤ ਗਿਆ। ਜਦੋਂ ਛੇ ਕੁ ਮਹੀਨੇ ਬੀਤੇ ਨਾ, ਕਹਿਣ ਲੱਗੇ, ਪਿਤਾ ਜੀ ਵੀ ਐਵੇਂ ਤੇ ਨਹੀਂ ਸਰਨਾ, ਤੁਸੀਂ ਹੁਣ ਸੇਠ ਨੂੰ ਕਿਹਾ ਜੇ ਸੇਠ ਵੀ ਜਿੰਨੀ ਤੂੰ ਕਣਕ ਦੇਣਾ ਨਾ, ਇਹਦੇ ਨਾਲ ਸਾਡਾ ਨਹੀਂ ਸਰਦਾ, ਹੁਣ ਸਾਨੂੰ ਇਹਦੀ ਤੂੰ ਤਿੰਨ ਗੁਣਾ ਕਣਕ ਦਿਆ ਕਰ। ਉਹ ਕਹਿਣ ਲੱਗਾ, ਧੀਏ ਵੀ ਪਹਿਲਾਂ ਹੀ ਉਹਨੇ ਤਿੰਨ ਗੁਣਾ ਦੇ ਦਿੱਤੀ ਏ, ਹੁਣ ਉਹ ਨਹੀਂ ਦੇਣ ਲੱਗਾ। ਕਹਿੰਦੇ, ਪਿਤਾ ਜੀ ਕਹਿਣ ਨਾਲ ਕੀ ਜਾਂਦਾ? ਕਹਿੰਦੇ, ਚਲੋ ਠੀਕ ਹੈ। ਅੱਜ ਸੇਠ ਜਦੋਂ ਸ਼ਾਮ ਨੂੰ ਕਣਕ ਦੇਣ ਲੱਗਾ ਨਾ, ਫਿਰ ਕਿਹਾ, ਕਹਿਣ ਲੱਗੇ, ਸੇਠ ਵੀ ਸਾਡਾ ਇੰਨੇ ਨਾਲ ਗੁਜ਼ਾਰਾ ਨਹੀਂ ਹੁੰਦਾ, ਤੂੰ ਸਾਨੂੰ ਤਿੰਨ ਗੁਣਾ ਕਣਕ ਦੇ। ਉਹਨੇ ਬਿਨਾਂ ਸਵਾਲ ਜਵਾਬ ਕੀਤਾ ਦਿਨ ਦੀ ਹੁਣ ਸਤਾਈ ਕਿਲੋ ਕਣਕ 'ਚ ਕਹਿ ਲਓ ਵੀ ਦੇਣ ਲੱਗ ਗਿਆ। ਉਹ ਲਿਆ ਕੇ ਘਰ ਤੇ ਕਹਿੰਦੇ ਹੁਣ ਉਹ ਕੁਝ ਖਾਂਦੇ ਪੀਂਦੇ ਤੇ ਬਾਕੀ ਉਹ ਘੜਿਆਂ 'ਚ ਭਰਨੀ ਸ਼ੁਰੂ ਕਰ ਦਿੱਤੀ। ਕਹਿੰਦੇ ਇੱਕ ਸਾਲ ਜਦੋਂ ਲੰਘਿਆ ਨਾ, ਕਹਿਣ ਲੱਗੀ, ਪਿਤਾ ਜੀ ਕਿੰਨਾ ਕੁ ਸਮਾਂ ਇਹਦੇ ਘਰ ਕੰਮ ਕਰਦੇ ਰਹੋਗੇ, ਕੋਈ ਆਪਣਾ ਕਾਰੋਬਾਰ ਸ਼ੁਰੂ ਕਰੋ। ਉਹ ਕਹਿਣ ਲੱਗਾ, ਧੀਏ ਵੀ ਆਪਣਾ ਕੰਮ ਸ਼ੁਰੂ ਕਰਨ ਲਈ ਕੁਝ ਨਾ ਕੁਝ ਚਾਹੀਦਾ ਤੇ ਸਾਡੇ ਕੋਲ ਕੁਝ ਨਹੀਂ। ਕਹਿਣ ਲੱਗੀ, ਪਿਤਾ ਜੀ ਜੋ ਤੁਸੀਂ ਲੈ ਕੇ ਆਉਂਦੇ ਸੀ ਨਾ, ਉਹ 'ਚੋਂ ਕੁਝ ਹਿੱਸਾ ਮੈਂ ਜੋੜ ਕੇ ਰੱਖਿਆ, ਤੁਸੀਂ ਐਵੇਂ ਕਰੋ, ਆਹ ਕਣਕ ਵੇਚ ਕੇ ਤੇ ਪਿੰਡ 'ਚ ਕੋਈ ਹੱਟ ਲੈ ਕੇ ਤੇ ਰਾਸ਼ਨ ਦੀ ਦੁਕਾਨ ਪਾਓ। ਕਹਿੰਦੇ ਉਹਨਾਂ ਕਣਕ ਵੇਚੀ ਤੇ ਰਾਸ਼ਨ ਦੀ ਦੁਕਾਨ ਪਾਈ। ਹੁਣ ਉਹ ਸਾਰਾ ਕੰਮ ਆਪ ਕਰਨ ਲੱਗੇ, ਕੋਈ ਸਬਜ਼ੀ ਵੇਚਦਾ, ਕੋਈ ਰਾਸ਼ਨ ਵੇਚਦਾ, ਕੋਈ ਫਲ ਵੇਚਦਾ। ਕਹਿੰਦੇ ਹੌਲੀ ਹੌਲੀ ਦਿਨ ਸੰਪੰਨਤਾ ਦੇ ਆਉਣ ਲੱਗੇ।
ਫਿਰ ਉਹਨੇ ਕਿਹਾ, ਪਿਤਾ ਜੀ, ਵੀ ਜਦੋਂ ਘਰ ਆਈਏ ਨਾ ਤੇ ਖਾਲੀ ਹੱਥ ਕਦੀ ਨਾ ਆਓ, ਹਮੇਸ਼ਾ ਕੁਝ ਲੈ ਕੇ ਆਓ। ਜਦੋਂ ਘਰ ਲੈ ਕੇ ਆਓਗੇ ਕੁਝ ਨਾ ਕੁਝ ਤੇ ਉਦੋਂ ਬਰਕਤ ਵੀ ਵਾਸ ਕਰੇਗੀ। ਕਹਿੰਦੇ ਹੁਣ ਉਹਦੇ ਪਿਤਾ ਜੀ ਨੇ ਸਹੀ ਤਰ੍ਹਾਂ ਅਰਥ ਨਾ ਸਮਝੇ, ਪਰ ਕਈ ਵਾਰੀ ਆਉਂਦਿਆਂ ਲੱਕੜਾਂ ਸੁੱਕੀਆਂ ਚੁੱਕ ਲਿਆਉਂਦੇ, ਕਾਗਜ਼ ਚੁੱਕ ਲਿਆਉਂਦੇ। ਉਹ ਲਿਆ ਕੇ ਚੁੱਲ੍ਹੇ ਅੱਗੇ ਰੱਖ ਲੈਂਦੀ, ਲੱਕੜਾਂ ਬਾਲ ਲੈਂਦੀ, ਕਾਗਜ਼ ਬਾਲ ਲੈਂਦੀ। ਇੱਕ ਦਿਨ ਸ਼ਾਮ ਨੂੰ ਜਦੋਂ ਘਰ ਆਏ ਨਾ ਤੇ ਘਰ ਦੇ ਬੂਹੇ ਦੇ ਕੋਲ ਆ ਕੇ ਤੇ ਉਹਨੇ ਕਿਹਾ ਵੀ ਅੱਜ ਤੇ ਮੈਂ ਕੁਝ ਨਹੀਂ ਲੈ ਕੇ ਆਇਆ, ਤੇ ਇਹਨੇ ਕਿਹਾ ਸੀ, ਨੂੰਹ ਨੇ ਕਿਹਾ ਸੀ ਵੀ ਖਾਲੀ ਹੱਥ ਘਰ ਨਹੀਂ ਆਉਣਾ। ਉੱਥੇ ਸੱਪ ਦਾ ਇੱਕ ਛੋਟਾ ਜਿਹਾ ਬੱਚਾ ਨਾ ਮਰਿਆ ਪਿਆ ਸੀ। ਉਹਨੇ ਇੱਕ ਟਾਹਣੀ ਦੇ ਉੱਤੇ ਉਹਨੂੰ ਲਪੇਟ ਕੇ ਤੇ ਘਰ ਲੈ ਆਇਆ। ਕਹਿੰਦੇ, ਨੂੰਹ ਰਾਣੀ, ਵੀ ਮੈਂ ਆਹ ਲੈ ਕੇ ਆਇਆ ਵਾਂ। ਉਹ ਦੇਖ ਕੇ ਥੋੜ੍ਹਾ ਹੈਰਾਨ ਹੋ ਗਈ। ਫਿਰ ਕਹਿੰਦੀ, ਪਿਤਾ ਜੀ, ਐਵੇਂ ਕਰੋ ਵੀ ਇਹਨੂੰ ਕੋਠੇ ਦੇ ਉੱਤੇ ਸੱਟ ਦਿਓ। ਉਹਨੇ ਕੋਠੇ ਦੇ ਉੱਤੇ ਸੱਟ ਦਿੱਤਾ। ਉਸੇ ਨਗਰ ਦੀ ਰਾਣੀ ਜਿਹੜੀ ਸੀ, ਕਹਿੰਦੇ ਉਹ ਨਾ ਆਪਣਾ ਤਲਾਅ ਤੇ ਇਸ਼ਨਾਨ ਕਰਨ ਆਉਂਦੀ ਸੀ। ਉਹ ਆਪਣਾ ਸਾਜੋ ਸਾਮਾਨ ਦਾ ਹਾਰ ਉਤਾਰ ਕੇ ਤੇ ਕਹਿੰਦੇ ਜਦੋਂ ਇਸ਼ਨਾਨ ਕਰਨ ਲੱਗੀ, ਇੱਲ ਆਈ ਤੇ ਇੱਲ ਨੇ ਉਹਦਾ ਹਾਰ ਚੁੱਕ ਕੇ, ਕਿਉਂਕਿ ਬੜਾ ਜ਼ਿਆਦਾ ਚਮਕਦਾ ਪਿਆ ਸੀ, ਉਹ ਨੌ ਲੱਖਾ ਹਾਰ ਸੀ, ਲੈ ਕੇ ਤੇ ਇੱਲ ਉੱਡ ਗਈ। ਹੁਣ ਇੱਲ ਜਦੋਂ ਇਸ ਇਸ ਦੇ ਘਰ ਦੇ ਉੱਤੋਂ ਉੱਡੀ ਨਾ, ਉਹ ਨੂੰਹ ਰਾਣੀ ਦੇ ਘਰ ਦੇ ਉੱਤੋਂ, ਤੇ ਉਹਨੇ ਸੱਪ ਦਾ ਬੱਚਾ ਦੇਖਿਆ। ਉਹਨੇ ਉਸ ਦੇ ਛੱਤ ਦੇ ਉੱਤੇ ਆ ਕੇ ਹਾਰ ਸੱਟ ਤੇ ਉਹ ਸੱਪ ਦਾ ਬੱਚਾ ਚੁੱਕ ਕੇ ਤੇ ਭੱਜ ਗਈ। ਹੁਣ ਇਹ ਨੂੰਹ ਰਾਣੀ ਰੋਜ਼ ਕੱਪੜੇ ਸੁਕਾਉਣ ਲਈ ਛੱਤ 'ਤੇ ਜਾਇਆ ਕਰਦੀ ਸੀ। ਜਦੋਂ ਛੱਤ ਦੇ ਉੱਤੇ ਗਈ ਨਾ ਤੇ ਉਹ ਹਾਰ ਦੇਖਿਆ, ਉਹੀ ਬਾਲਟੀ 'ਚ ਹਾਰ ਰੱਖ ਤੇ ਉੱਤੇ ਕੱਪੜੇ ਰੱਖ ਥੱਲੇ ਆ ਗਈ। ਥੱਲੇ ਆ ਕੇ ਉਹਨੇ ਉਹਨੂੰ ਟਰੰਕ ਦੇ ਵਿੱਚ ਰੱਖ ਦਿੱਤਾ। ਰਾਜੇ ਨੇ ਐਲਾਨ ਕੀਤਾ ਵੀ ਐਵੇਂ ਜਿਹੜਾ ਹਾਰ ਹੈ ਨਾ, ਉਹ ਲੱਭ ਕੇ ਜਿਹਨੂੰ ਵੀ ਲੱਭੇਗਾ ਉਹਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਉਹਨੇ ਨਾ ਅੱਗੋਂ ਕੁਝ ਨਾ ਬੋਲੀ। ਕੁਝ ਦਿਨਾਂ ਬਾਅਦ ਰਾਣੀ ਰਾਜੇ ਨੇ ਐਲਾਨ ਕਰਤਾ ਵੀ ਜਿਹੜਾ ਹਾਰ ਮੈਂ ਸਾਰਿਆਂ ਦੇ ਘਰੋਂ ਤਲਾਸ਼ੀ ਲਵਾਂਗਾ, ਜਿਹਦੇ ਘਰੋਂ ਲੱਭ ਗਿਆ ਤੇ ਉਸ ਨੂੰ ਸਜ਼ਾ ਦਿੱਤੀ ਜਾਵੇਗੀ। ਹੁਣ ਉਹਨੇ ਹਾਰ ਲਿਆ ਕੇ ਤੇ ਸਹੁਰੇ ਦੇ ਸਾਹਮਣੇ ਰੱਖਤਾ। ਸਹੁਰਾ ਕਹਿੰਦਾ, ਧੀਏ, ਵੀ ਤੂੰ ਇਹ ਕੀ ਕੀਤਾ? ਜਦੋਂ ਮੂੰਹ ਮੰਗਿਆ ਇਨਾਮ ਦੇਣ ਦਿਆ ਸੀ ਤੇ ਉਦੋਂ ਕੱਢ ਦਿੰਦੀ। ਉਹ ਕਹਿੰਦੀ, ਪਿਤਾ ਜੀ, ਵੀ ਜੇ ਮੈਂ ਉਦੋਂ ਕੱਢ ਦਿੰਦੀ, ਉਹਨਾਂ ਕਹਿਣਾ ਸੀ ਤੇਰੇ ਤੱਕ ਕਿਵੇਂ ਪਹੁੰਚਿਆ, ਤੇ ਮੈਂ ਤਾਂ ਆਪ ਨਹੀਂ ਜਾਣਦੀ ਵੀ ਹਾਰ ਆਇਆ ਕਿਵੇਂ। ਉਹ ਕਹਿੰਦੀ, ਪਿਤਾ ਜੀ, ਐਵੇਂ ਕਰੋ ਵੀ ਤੁਸੀਂ ਨਾ ਕੱਲ੍ਹ ਆਹ ਕੱਪੜੇ ਦਿੰਦੀ ਏ, ਇਹ ਪਾ ਕੇ ਤੇ ਜਾ ਕੇ ਕਹਿ ਦਿਆ ਜੇ ਵੀ ਜਿਹੜਾ ਹਾਰ ਏ ਨਾ, ਉਹ ਤੁਹਾਡੇ ਘਰ ਦੇ ਮਹਿਲ ਦੇ ਪਿੱਛੇ ਰੁੱਖ ਏ ਨਾ, ਉਹਦੀ ਜੜ੍ਹ 'ਚ ਪਿਆ ਏ। ਉਹਨੇ ਕਿਹਾ ਵੀ ਇਹ ਕਿਵੇਂ ਕਹਿ ਸਕਦਾ? ਕਹਿੰਦੀ, ਪਿਤਾ ਜੀ, ਬਾਕੀ ਕੰਮ ਮੇਰੇ ਤੇ ਛੱਡ ਦਿਓ ਤੇ ਜਾ ਕੇ ਕਹਿ ਦਿਓ। ਰਾਜੇ ਦੇ ਕੋਲ ਗਿਆ, ਕਹਿੰਦਾ, ਰਾਜਾ, ਮੈਂ ਤੈਨੂੰ ਤੇਰੇ ਹਾਰ ਬਾਰੇ ਦੱਸ ਸਕਦਾ ਵਾਂ। ਰਾਜੇ ਨੇ ਕਿਹਾ, ਦੱਸ। ਕਹਿੰਦਾ, ਤੇਰੇ ਮਹਿਲ ਦੇ ਪਿੱਛੇ ਇੱਕ ਰੁੱਖ ਆ ਤੇ ਉਹਦੀ ਜੜ੍ਹ ਵਿੱਚ ਆ ਤੇਰਾ ਹਾਰ। ਰਾਜੇ ਨੇ ਦੋ ਸੈਨਿਕ ਭੇਜੇ, ਹਾਰ ਉੱਥੋਂ ਲੱਭ ਗਿਆ, ਕਿਉਂਕਿ ਉਹਦੀ ਨੂੰਹ ਰਾਣੀ ਪਹਿਲਾਂ ਹੀ ਜਾ ਕੇ ਰੱਖ ਆਈ ਸੀ। ਰਾਜਾ ਕਹਿੰਦਾ ਵੀ ਮੰਗ, ਮੈਂ ਐਲਾਨ ਕੀਤਾ ਸੀ ਨਾ ਵੀ ਮੂੰਹ ਮੰਗਿਆ ਇਨਾਮ ਦੇਵਾਂਗਾ। ਕਹਿੰਦਾ ਵੀ ਮੈਂ ਆਪਣੀ ਨੂੰਹ ਤੇ ਪੁੱਤਰਾਂ ਤੋਂ ਪੁੱਛੇ ਬਿਨਾਂ ਨਹੀਂ ਦੱਸ ਸਕਦਾ ਵੀ ਮੈਨੂੰ ਕੀ ਚਾਹੀਦਾ। ਕਹਿੰਦੇ, ਠੀਕ ਹੈ, ਕੱਲ੍ਹ ਨੂੰ ਆ ਕੇ ਮੰਗ ਲਈਂ।
ਘਰ ਜਾਂਦਾ ਤੇ ਕਹਿੰਦਾ, ਧੀਏ ਵੀ ਦੱਸ ਵੀ ਉਹਨੇ ਕਿਹਾ ਏ ਵੀ ਆਪਣਾ ਮੂੰਹ ਮੰਗਿਆ ਇਨਾਮ ਮੰਗ ਲਓ। ਕਹਿੰਦੇ, ਪਿਤਾ ਜੀ ਐਵੇਂ ਕਰਿਓ ਵੀ ਜਾ ਕੇ ਤੁਸੀਂ ਕਿਹੋ ਵੀ ਪਹਿਲਾਂ ਕੀ ਹੁੰਦਾ ਸੀ ਵੀ ਰਾਤ ਜਦੋਂ ਸ਼ਾਮ ਹੁੰਦੀ ਸੀ ਨਾ, ਉਦੋਂ ਹਰ ਘਰ 'ਚ ਜੋਤ ਜਗਦੀ ਹੁੰਦੀ ਸੀ। ਕਿਹਾ ਜਾਂਦਾ ਸੀ ਵੀ ਸਵੇਰ ਤੇ ਸ਼ਾਮ ਵੀ ਜਿਹੜੀ ਮਾਇਆ ਤੇ ਦਲਿੱਦਰ ਹਰ ਘਰ 'ਚ ਜਾਂਦੇ ਨੇ। ਜਿੱਥੇ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਦੇ ਜੀਅ ਉੱਠ ਜਾਂਦੇ ਨੇ ਤੇ ਆਪਣਾ ਦਲਿੱਦਰ ਦੂਰ ਕਰ ਦਿੰਦੇ ਨੇ, ਉੱਥੇ ਵੀ ਮਾਇਆ ਵਾਸ ਕਰਦੀ ਹੈ। ਜਿੱਥੇ ਸ਼ਾਮ ਦੇ ਸਮੇਂ ਜਿਹੜੀ ਸੰਧਿਆ ਹੁੰਦੀ ਹੈ, ਉਦੋਂ ਦੀਵੇ ਜਲਾ ਕੇ ਤੇ ਉਹਦਾ ਆਗਮਨ ਕੀਤਾ ਜਾਂਦਾ ਵੀ ਮਾਇਆ ਤੂੰ ਸਾਡੇ ਘਰ ਆ, ਈਸਰ ਆ ਤੇ ਦਲਿੱਦਰ ਜਾ। ਤੇ ਉਹਨੇ ਕਿਹਾ ਵੀ ਐਵੇਂ ਸਿਰਫ ਸ਼ਾਮ ਨੂੰ ਆਪਣੇ ਘਰ ਦੀਏ ਦੀ ਲੋ ਜਲੇ, ਹੋਰ ਕਿਸੇ ਘਰ ਨਾ ਹੋਵੇ, ਤੇ ਇੰਨਾ ਕਹਿ ਦੇ ਉਹਨੂੰ। ਉਹ ਕਹਿੰਦਾ, ਧੀਏ ਵੀ ਹੁਣ ਤਾਂ ਆਪਣੇ ਕੋਲ ਸਮਾਂ, ਕੁਝ ਵੀ ਮੰਗ ਸਕਦੀ ਆ। ਉਹਨੇ ਕਿਹਾ, ਨਹੀਂ ਪਿਤਾ ਜੀ, ਵੀ ਤੁਸੀਂ ਜਾਓ, ਇਹ ਹੀ ਕਹੋ, ਹੁਣ ਤੱਕ ਜੋ ਮੈਂ ਕਿਹਾ ਉਹ ਸਹੀ ਕਿਹਾ ਨਾ? ਉਹਨੇ ਕਿਹਾ, ਠੀਕ ਹੈ। ਜਾ ਕੇ ਕਹਿਣ ਲੱਗਿਆ ਵੀ ਰਾਜਾ ਵੀ ਪਹਿਲਾਂ ਵਚਨ ਦੇ ਵੀ ਤੂੰ ਸਾਨੂੰ ਅਸੀਂ ਜੋ ਮੰਗਾਂਗੇ ਦਵੇਂਗਾ। ਉਹਨੇ ਕਿਹਾ, ਚੱਲ ਠੀਕ ਹੈ। ਕਹਿਣ ਲੱਗਾ ਰਾਜਾ ਵੀ ਮੈਂ ਚਾਹੁੰਦਾ ਕੱਲ੍ਹ ਸੰਧਿਆ ਦੇ ਸਮੇਂ ਕਿਸੇ ਦੇ ਘਰ ਦੀ ਬੱਤੀ ਨਾ ਹੋਵੇ, ਸਿਰਫ ਮੇਰੇ ਘਰ ਹੋਵੇ। ਰਾਜਾ ਕਹਿੰਦਾ ਵੀ ਤੂੰ ਕਿੱਡਾ ਅਜੀਬ ਹੈ, ਤੂੰ ਕੁਝ ਵੀ ਮੰਗ ਸਕਦਾ ਸੀ। ਉਹਨੇ ਕਿਹਾ, ਨਹੀਂ ਰਾਜਾ, ਮੈਨੂੰ ਇਹੀ ਚਾਹੀਦਾ, ਦੇ ਸਕਦਾ ਠੀਕ ਹੈ, ਨਹੀਂ ਤਾਂ ਮੈਂ ਚੱਲਾਂ। ਰਾਜੇ ਨੇ ਐਲਾਨ ਕਰ ਦਿੱਤਾ। ਕਹਿੰਦੇ ਜਦੋਂ ਐਲਾਨ ਹੋਇਆ ਤੇ ਸਾਰਿਆਂ ਦੇ ਘਰ ਚੁੱਪ ਚਾਤ ਤੇ ਸੁੰਨ ਛਾ ਗਈ। ਕਹਿੰਦੇ ਇੱਕ ਘਰ ਹੀ ਦੀਵਾ ਜਗਦਾ ਪਿਆ ਸੀ। ਹੁਣ ਉਹ ਮਾੜੇ ਜਿਹੇ ਦੀਵੇ ਦੀ ਸਿਰਫ ਉੱਥੇ ਲੋ ਰਹਿਣੀ ਸੀ। ਕਹਿੰਦੇ ਉਸ ਸਮੇਂ ਲੁਟੇਰੇ ਬੜੇ ਜ਼ਿਆਦੇ ਸਨ। ਕਹਿੰਦੇ ਜਦੋਂ ਲੁਟੇਰੇ ਬੜੇ ਜ਼ਿਆਦੇ ਲੁੱਟਣ ਲਈ ਆਏ ਤੇ ਸਾਰੇ ਪਿੰਡ ਕੋਈ ਦੀ ਨਾ ਕੋਈ ਬੱਤੀ ਸੀ। ਕਹਿੰਦੇ ਲੁਟੇਰਿਆਂ ਨੇ ਸਮਝਿਆ ਵੀ ਇੱਥੇ ਤੇ ਕੋਈ ਵਾਸ ਹੀ ਨਹੀਂ, ਉਹ ਮੁੜ ਕੇ ਚਲੇ ਗਏ। ਹੁਣ ਇਹ ਗੱਲ ਜਦੋਂ ਰਾਜੇ ਨੂੰ ਪਤਾ ਚੱਲੀ ਤੇ ਰਾਜੇ ਨੇ ਹੁਣ ਉਹ ਬਜ਼ੁਰਗ ਬਾਬੇ ਨੂੰ ਬੁਲਾਇਆ। ਕਹਿੰਦੇ ਵੀ ਦੱਸ ਵੀ ਤੂੰ ਇਹ ਕਾਹਤੋਂ ਕਿਹਾ ਸੀ? ਨੂੰਹ ਨੇ ਪਹਿਲਾਂ ਹੀ ਆਖ ਦਿੱਤਾ ਸੀ। ਨੂੰਹ ਕਹਿੰਦੀ ਵੀ ਤੁਸੀਂ ਜਾ ਕੇ ਕਿਹੋ ਵੀ ਮਾੜਾ ਸਮਾਂ ਆਇਆ ਸੀ ਆਪਣੇ ਰਾਜ ਮਹਿਲ ਤੇ, ਤੇ ਉਹ ਕੱਟਣ ਲਈ ਇਹ ਕੀਤਾ ਸੀ। ਰਾਜਾ ਬੜਾ ਪ੍ਰਸੰਨ ਹੋਇਆ ਵੀ ਇਹ ਤੇ ਕੋਈ ਚੰਗਾ ਵਿਦਵਾਨ ਹੀ ਲੱਗਦਾ। ਕਹਿੰਦੇ ਉਹਨੇ ਕਿਹਾ ਵੀ ਮੰਗ ਕੀ ਮੰਗਦਾ? ਹੁਣ ਉਹਦੀ ਨੂੰਹ ਨੇ ਕਿਹਾ ਵੀ ਮੈਂ ਇਹੀ ਮੰਗਦਾ ਵੀ ਤੂੰ ਇਹ ਕਹਿ ਵੀ ਸਾ ਮੇਰੇ ਸੱਤੇ ਪੁੱਤਰਾਂ ਨੂੰ ਤੂੰ ਰਾਜ ਮਹਿਲ ਦੇ ਵਿੱਚ ਕੰਮ ਦੇ ਦੇ ਤੇ ਨਾਲੇ ਸਾਨੂੰ ਵਧੀਆ ਘਰ ਤੇ ਧਨ ਸੰਪਦਾ ਦੇ ਦੇ। ਕਹਿੰਦੇ ਇਸ ਤਰ੍ਹਾਂ ਰਾਜੇ ਨੇ ਉਹਨਾਂ ਨੂੰ ਧਨ ਸੰਪਦਾ ਤੇ ਉਹਨਾਂ ਨੂੰ ਵਧੀਆ ਅਹੁਦੇ ਦੇ ਦਿੱਤੇ। ਹੁਣ ਉਹ ਜਦੋਂ ਆਪਣੀ ਧੀ ਦੇ ਕੋਲ ਆਇਆ, ਨੂੰਹ ਦੇ ਕੋਲ ਆਇਆ, ਤੇ ਉਹ ਨੂੰਹ ਨੂੰ ਕਿਹਾ ਵੀ ਜਿਸ ਦਿਨ ਦੀ ਤੂੰ ਘਰ ਆਈ ਹੈ ਨਾ, ਸਾਡੇ ਦੁੱਖ ਤੇ ਗਰੀਬੀ ਦੂਰ ਹੋ ਗਏ ਨੇ। ਉਹ ਕਹਿਣ ਲੱਗੇ, ਪਿਤਾ ਜੀ, ਦੁੱਖ ਤੇ ਗਰੀਬੀ ਉਦੋਂ ਹੀ ਘਰ ਆਉਂਦੇ ਨੇ ਜਦੋਂ ਮਨੁੱਖ ਅਗਿਆਨੀ ਹੋਵੇ। ਜਦੋਂ ਘਰ ਗਿਆਨ ਆ ਜਾਵੇ ਨਾ, ਉਦੋਂ ਦੁੱਖ ਤੇ ਗਰੀਬੀ ਦੂਰ ਹੋ ਜਾਂਦੇ ਨੇ। ਇਸ ਲਈ ਮਨੁੱਖ ਨੂੰ ਹਮੇਸ਼ਾ ਸਿੱਖਦੇ ਰਹਿਣਾ ਚਾਹੀਦਾ। ਮਨੁੱਖ ਦਾ ਗਿਆਨਵਾਨ ਹੋਵੇ ਨਾ, ਤਾਂ ਗਰੀਬੀ ਤੋਂ ਵੀ ਅਮੀਰੀ ਤੱਕ ਪਹੁੰਚ ਜਾਂਦਾ। ਜਦੋਂ ਮਨੁੱਖ ਹੰਕਾਰੀ ਹਉਮੈ ਹੋਵੇ ਤੇ ਸਾਰਾ ਕੁਝ ਲੁੱਟਿਆ ਪਸੁੱਟਿਆ ਜਾਂਦਾ। ਜਦੋਂ ਆਪਾਂ ਆਪ ਪਰਮਾਤਮਾ ਦਾ ਨਾਮ ਲੈਂਦੇ ਹਾਂ ਤੇ ਕਹਿੰਦੇ ਹਰ ਸਮੇਂ ਕੁਛ ਨਾ ਕੁਛ ਸਿੱਖਦੇ ਰਹਿੰਦੇ ਹਾਂ, ਤਾਂ ਅਮੀਰੀ ਦੇ ਦਿਨ ਆਉਣੇ ਲਾਜ਼ਮੀ ਲਾਜ਼ਮੀ ਨੇ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲਿਓ। ਜਿਹਦਾ ਭਲਾ ਚਾਹੁੰਦੇ ਹੋ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ।